ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੱਬੇ ਪਰਸੈਂਟ ਸਿੱਖ ਸੰਗਤਾਂ ਨੂੰ ਇਹ ਜਾਣਕਾਰੀ ਨਹੀਂ ਹੈ ਕਿ ਜਦੋਂ ਰਾਤ ਦੇ ਵਕਤ ਸ੍ਰੀ ਦਰਬਾਰ ਸਾਹਿਬ ਜੀਆਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦਾ ਸੁਖਾਸਨ ਹੁੰਦਾ ਹੈ ਤੇ ਉਸ ਪਲੰਘਾ ਸਾਹਿਬ ਦੇ ਥੱਲੇ ਇੱਕ ਚਾਦਰ ਵਿਛੀ ਹੁੰਦੀ ਹੈ, ਚਾਦਰ ਦੀ ਕੀ ਮਹਾਨਤਾ ਹੈ, ਅੱਜ ਦੇ ਸਮੇਂ ਦੇ ਵਿੱਚ ਵੀ ਉਸ ਚਾਦਰ ਦੀ ਮਰਿਆਦਾ ਨੂੰ ਕਿਉਂ ਨਿਭਾਇਆ ਜਾਂਦਾ ਹੈ। ਜਦੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਸੰਨ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਆਦਿ ਬੀੜ ਸਾਹਿਬ ਜੀਆਂ ਦਾ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਵਿਖੇ ਕੀਤਾ ਸੀ ਤੇ ਸ਼ਾਮ ਦੇ ਵਕਤ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਨੇ ਪੁੱਛਿਆ ਸੀ ਕਿ ਮਹਾਰਾਜ, ਹੁਣ ਸੁਖਾਸਨ ਕਿੱਥੇ ਕੀਤਾ ਜਾਵੇਗਾ? ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਕਿਹਾ ਸੀ, ਕੋਠਾ ਸਾਹਿਬ ਵਿਖੇ ਜਿੱਥੇ ਅਸੀਂ ਵਿਸ਼ਰਾਮ ਕਰਦੇ ਹਾਂ, ਉਸ ਪਲੰਘਾ ਸਾਹਿਬ ਤੇ ਆਦਿ ਬੀੜ ਸਾਹਿਬ ਜੀਆਂ ਦਾ ਸੁਖਾਸਨ ਕੀਤਾ ਜਾਵੇਗਾ, ਕਿਉਂਕਿ ਪੋਥੀ ਪਰਮੇਸ਼ਰ ਕਾ ਥਾਨ, ਪੋਥੀ ਪਰਮੇਸ਼ਰ ਹੈ। ਇਸ ਕਰਕੇ ਸਤਕਾਰ ਵਜੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਪਲੰਘਾ ਸਾਹਿਬ ਦੇ ਉੱਪਰ ਪੋਥੀ ਸਾਹਿਬ ਜੀਆਂ ਦਾ ਸੁਖਾਸਨ ਕੀਤਾ। ਸਿੱਖ ਸੰਗਤਾਂ ਨੇ ਪੁੱਛਿਆ ਕਿ ਮਹਾਰਾਜ, ਆਪ ਜੀ ਕਿੱਥੇ ਵਿਸ਼ਰਾਮ ਕਰੋਗੇ? ਤੇ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਸਾਡੀ ਚਾਦਰ ਪਲੰਘਾ ਸਾਹਿਬ ਤੋਂ ਥੱਲੇ ਵਿਛਾਈ ਜਾਵੇ, ਅਸੀਂ ਥੱਲੇ ਵਿਸ਼ਰਾਮ ਕਰਾਂਗੇ। ਇਸ ਵਾਸਤੇ ਅੱਜ ਵੀ ਸ੍ਰੀ ਦਰਬਾਰ ਸਾਹਿਬ ਵਿਖੇ ਅਤੇ ਹੋਰਨਾਂ ਧਾਰਮਿਕ ਸਥਾਨਾਂ ਤੇ ਅਤੇ ਜਿਨ੍ਹਾਂ ਗ੍ਰੰਥੀ ਸਿੰਘਾਂ ਨੂੰ ਮਰਿਆਦਾ ਬਾਰੇ ਜਾਣਕਾਰੀ ਹੈ, ਉਹ ਆਪਣੇ ਗੁਰੂ ਘਰਾਂ ਦੇ ਵਿੱਚ ਸੁਖਾਸਨ ਸਥਾਨ ਵਾਲੇ ਪਲੰਘਾ ਸਾਹਿਬ ਦੇ ਥੱਲੇ ਇਹ ਚਾਦਰ ਜ਼ਰੂਰ ਵਿਛਾਉਂਦੇ ਨੇ, ਆਸਣ ਜ਼ਰੂਰ ਲਾਉਂਦੇ ਨੇ, ਕਿਉਂਕਿ ਉਹ ਆਸਣ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦਾ ਹੈ। ਸਤਿਗੁਰੂ ਸਾਹਿਬ ਜੀ ਉੱਥੇ ਵਿਸ਼ਰਾਮ ਕਰਦੇ ਹਨ। ਕਈ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਨਹੀਂ ਪਤਾ, ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਹੈ, ਇਸ ਮਰਿਆਦਾ ਨੂੰ ਜ਼ਰੂਰ ਨਿਭਾਇਆ ਜਾਵੇ, ਕਿਉਂਕਿ ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦਾ ਵਿਸ਼ਰਾਮ ਸਥਾਨ ਹੈ, ਜਿਨ੍ਹਾਂ ਨੇ ਸਾਡੇ ਤੇ ਪਰਉਪਕਾਰ ਕਰਕੇ ਸਾਨੂੰ ਗੁਰਬਾਣੀ ਦਾ ਐਡਾ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ। ਤੇ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਜ਼ਰੂਰ ਆਪਣੇ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਪਾਸ ਜ਼ਰੂਰ ਪੁੱਜਦਾ ਕੀਤਾ ਜਾਵੇ, ਤਾਂ ਕਿ ਉਹ ਇਸ ਮਰਿਆਦਾ ਨੂੰ ਜ਼ਰੂਰ ਨਿਭਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੱਬੇ।